ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਫੇਸਬੁੱਕ ਪੇਜ ਤੇ ਸਵਾਗਤ ਆ। ਕਿਉਂਕਿ ਹੁਣ ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਕਿਉਂਕਿ ਇਲੈਕਸ਼ਨਾਂ ਦਾ ਜਿਹੜਾ ਬਗਲ ਉਹ ਵੱਜ ਚੁੱਕਿਆ, ਲੋਕ ਸਭਾ ਦੇ ਇਲੈਕਸ਼ਨ ਆ ਜਿਹੜੇ ਉਹ ਪੂਰੇ ਜ਼ੋਰਾਂ ਤੇ ਚੱਲ ਰਹੇ ਨੇ ਤੇ ਸਾਡੇ ਦਰਮਿਆਨ ਜਿਹੜੇ ਆਜ਼ਾਦ ਉਮੀਦਵਾਰ ਨੇ Avtar Singh ji Sahota ਸਾਹਿਬ, ਜੋ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨਾਲ ਅੱਜ ਅਸੀਂ ਗੱਲਬਾਤ ਕਰਨ ਦਾ ਸਬੱਬ ਮਿਲਿਆ ਵੇ। ਸਤਿ ਸ਼੍ਰੀ ਅਕਾਲ ਜੀ ਸਹੋਤਾ ਸਾਹਿਬ, ਤੁਹਾਡਾ ਸਵਾਗਤ ਆ, ਤੁਸੀਂ ਅੱਜ ਸਾਡੇ ਕੋਲੇ ਪਹੁੰਚੇ ਹੋ।
ਬਹੁਤ ਬਹੁਤ ਧੰਨਵਾਦ ਜੀ।
ਸਹੋਤਾ ਸਾਹਿਬ, ਜਿਹੜਾ ਇਲੈਕਸ਼ਨਾਂ ਦਾ ਬਗਲ ਹੁਣ ਵੱਜ ਚੁੱਕਿਆ ਤੇ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਫਰੀਦਕੋਟ ਲੋਕ ਸਭਾ ਤੋਂ ਇਲੈਕਸ਼ਨ ਲੜ ਰਹੇ ਹੋ, ਤੇ ਤੁਹਾਡੇ ਜਿਹੜੇ ਆਜ਼ਾਦ ਲੜਨ ਦਾ ਜਿਹੜਾ ਵਿਚਾਰ ਕਿਸ ਤਰ੍ਹਾਂ ਬਣਿਆ? ਤੁਸੀਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਾਫੀ ਸਿਆਸੀ ਧਿਰਾਂ ਜਿਹੜੀਆਂ ਉਹ ਚੋਣ ਦੰਗਲ ਦੇ ਵਿੱਚ ਉਤਰੀਆਂ ਹੋਈਆਂ ਨੇ ਤੇ ਤੁਸੀਂ ਆਜ਼ਾਦ ਹੀ ਉਮੀਦਵਾਰ ਤੌਰ ਤੇ ਲੜਨ ਦਾ ਜਿਹੜਾ ਚੋਣ ਕੀਤੀ ਹੈ, ਉਹਦਾ ਮੁੱਖ ਕਾਰਨ ਕਿਹੜਾ ਜੀ ਉਹ? ਉਹਦੇ ਬਾਰੇ ਸਾਨੂੰ ਦੱਸੋ।
ਅਸਲ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਇੱਕ ਰਾਖਵਾਂ ਹਲਕਾ ਜੀ। ਇਹ ਰਾਖਵੇਂ ਹਲਕੇ ਨੂੰ ਸਾਰੀਆਂ ਸਿਆਸੀ ਧਿਰਾਂ ਨੇ ਇਸ ਤਰ੍ਹਾਂ ਇਹਨੂੰ ਦਰਕਾਰਿਆ ਹੋਇਆ ਹੈ, ਜਿਵੇਂ ਸਾਡੇ ਪਿੰਡ 'ਚ ਜਾਂ ਸ਼ਹਿਰ 'ਚ ਕੋਈ ਗਰੀਬ ਬਸਤੀ ਹੁੰਦੀ ਹੈ, ਉੱਥੇ ਕੋਈ ਲੀਡਰ ਜਾਂਦਾ ਹੀ ਨਹੀਂ। ਉੱਥੇ ਜਿੰਨੀ ਮਰਜ਼ੀ ਗੰਦਗੀ ਹੋਵੇ, ਲੋਕਾਂ ਦੀ ਜਿਹੜੀ ਉਹ ਬੁਰੀ ਹਾਲਤ ਵੱਲ ਕੋਈ ਤੱਕਣ ਨਹੀਂ ਜਾਂਦਾ। ਇਸੇ ਤਰ੍ਹਾਂ ਇਹ ਜਿਹੜਾ ਰਾਖਵੇਂ ਹਲਕੇ ਨੂੰ ਸਾਰੀਆਂ ਪਾਰਟੀਆਂ ਨੇ ਇੰਨਾ ਅਣਗੌਲਿਆ ਕੀਤਾ ਹੋਇਆ ਹੈ ਕਿ ਅੱਜ ਜਿਹੜੇ ਪਾਰਟੀਆਂ ਦੇ ਪੁਰਾਣੇ ਵਰਕਰ ਆ, 20-20 ਸਾਲ ਤੋਂ, 15-15 ਸਾਲ ਤੋਂ ਇੱਥੇ ਪਾਰਟੀਆਂ ਦੀਆਂ ਦਰੀਆਂ ਝਾੜ ਰਹੇ ਆ, ਉਹਨਾਂ ਪਾਰਟੀਆਂ ਦੀ, ਉਹਨਾਂ ਵਰਕਰਾਂ ਦੀ ਇਹਨਾਂ ਵੱਡੀਆਂ ਧਿਰਾਂ ਨੇ, ਇਹਨਾਂ ਵੱਡੀਆਂ ਰਾਜਸੀ ਪਾਰਟੀਆਂ ਨੇ ਇੰਨੀ ਇਨਸਲਟ ਕੀਤੀ ਹੈ ਕਿ ਲੋਕ ਸਭਾ ਹਲਕਾ ਫਰੀਦਕੋਟ ਵਿੱਚ ਹਰ ਪਾਰਟੀ ਦੇ ਸੈਂਕੜੇ ਵਰਕਰ ਕੰਮ ਕਰਦੇ ਆ ਪਿਛਲੇ ਲੰਮੇ ਸਮੇਂ ਤੋਂ, ਔਰ ਉਹਨਾਂ ਨੂੰ ਤਾਂ ਇਹ ਸਮਝਦੇ ਹੀ ਕੁਝ ਨਹੀਂ। ਜਦੋਂ ਇਹ ਸਰਕਾਰ 2000 ਆਪਣਾ 22 ਚ ਬਣੀ ਹੈ, ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਝਾੜੂ ਵਾਲੀ ਪਾਰਟੀ ਦੀ ਮੈਂ ਗੱਲ ਕਰਾਂ, ਹਾਂਜੀ, ਇਹਨਾਂ ਨੇ ਪੰਜਾਬ ਦੇ ਵਰਕਰਾਂ ਦੀ ਢੂਹੀ 'ਚ ਛੁਰਾ ਮਾਰਿਆ, ਜਦੋਂ ਇਹਨਾਂ ਨੇ ਰਾਜ ਸਭਾ ਮੈਂਬਰ ਵੀ ਬਾਹਰੋਂ ਲਏ।
ਬਿਲਕੁਲ ਜੀ, ਇਹ ਤਾਂ ਗੱਲ ਹੈ।
ਔਰ ਮੈਂ ਮਹਿਸੂਸ ਕਰਦਾ ਕਿ ਘੱਟੋ ਘੱਟ ਜਿਹੜੇ ਹਾਰੇ ਹੋਏ ਐਮਐਲਏ ਸੀ, ਉਹਨਾਂ ਨੂੰ ਤੁਸੀਂ ਰਾਜ ਸਭਾ 'ਚ ਭੇਜ ਦਿਓ।
ਜਿਹੜੇ ਬੰਦਿਆਂ ਨੂੰ ਪੰਜਾਬ ਦੀਆਂ ਰਾਜਸੀ ਕੋਈ ਜਾਤੀ ਜਮਾਤੀ ਸਮੀਕਰਨਾਂ ਦਾ ਨਹੀਂ ਪਤਾ, ਉਹਨਾਂ ਬੰਦਿਆਂ ਨੂੰ ਇਹਨਾਂ ਨੇ ਉੱਪਰ ਭੇਜਤਾ ਔਰ ਬਿਲਕੁਲ ਗੂੰਗੇ ਬੋਲੇ ਭੇਜੇ। ਅੱਜ ਤੱਕ ਉਹਨਾਂ ਨੇ ਕਿਸੇ ਨੇ ਪੰਜਾਬ ਦੀ ਸਮੱਸਿਆ ਲਈ, ਕਿਸਾਨੀ ਮੁੱਦੇ ਹੈ, ਮਜ਼ਦੂਰਾਂ ਦੇ ਮੁੱਦੇ ਹੈ, ਬੇਰੁਜ਼ਗਾਰੀ ਹੈ, ਕਿਸੇ ਵੀ ਮੁੱਦੇ ਤੇ ਉਹਨਾਂ ਨੇ ਜਾ ਕੇ ਰਾਜ ਸਭਾ 'ਚ ਜਾਂ ਪਾਰਲੀਮੈਂਟ ਦੇ ਵਿੱਚ ਗੱਲ ਨਹੀਂ ਚੱਕੀ। ਔਰ ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਮੈਂ ਕਿਉਂ ਖੜਾ, ਅਸੀਂ ਇਹ ਫੈਸਲਾ ਤਾਂ ਕੀਤਾ ਕਿ ਜਿੰਨੇ ਵੀ ਕੈਂਡੀਡੇਟ ਸਾਰੇ ਇੱਥੇ ਉਤਾਰੇ ਆ, ਪਹਿਲੀ ਗੱਲ ਤਾਂ ਉਹ ਕਲਾਕਾਰ ਹੈ। ਉਹਨਾਂ ਨੇ ਜਿਵੇਂ ਆ ਬੀਜੇਪੀ ਨੇ ਸਨੀ ਦਿਓਲ ਤੇ ਪੱਤਾ ਖੇਡਿਆ ਪਿਛਲੇ ਵਾਰੀ 19 ਦੇ ਵਿੱਚ ਗੁਰਦਾਸਪੁਰ ਤੋਂ, ਇਹੀ ਹਾਲਤ ਸਾਡੇ ਫਰੀਦਕੋਟ ਲੋਕ ਸਭਾ ਹਲਕੇ ਦੀ ਹੋਣੀ ਹੈ। ਔਰ ਮੈਂ ਫਰੀਦਕੋਟ ਲੋਕ ਸਭਾ ਹਲਕੇ ਵਿੱਚ ਆਜ਼ਾਦ ਤਾਂ ਖੜ ਗਿਆ ਕਿ ਯਾਰ ਸਾਨੂੰ ਤਾਂ ਸਾਰੀਆਂ ਪਾਰਟੀਆਂ ਨੇ ਖੁਸਰੇ ਹੀ ਬਣਾਤਾ ਵੀ ਜਿਵੇਂ ਫਰੀਦਕੋਟ ਦੇ ਵਿੱਚ ਕੋਈ ਕੈਂਡੀਡੇਟ ਹੀ ਨਹੀਂ ਬਣ ਸਕਦਾ, ਫਰੀਦਕੋਟ ਦੇ ਲੋਕਾਂ ਨੂੰ ਰਾਜਨੀਤੀ ਨਹੀਂ ਆਉਂਦੀ। ਓਏ ਅਸੀਂ ਲੜਾਈ ਲੜਦੇ ਹਾਂ ਸਮਾਜਿਕ ਮੁੱਦਿਆਂ ਤੇ ਲੰਮੇ ਸਮੇਂ ਤੋਂ। ਜਿਹੜੇ ਸਾਡੇ ਝਾੜੂ ਵਾਲੇ 15-20 ਜਿਹੜੇ ਵਰਕਰ ਸੀਗੇ ਇਹਨਾਂ ਦੀ ਪਾਰਟੀ ਦੇ, ਔਰ ਮੈਂ ਕਹਿੰਦਾ ਹਰ ਇੱਕ ਨੇ 10-10 ਲੱਖ ਰੁਪਈਆ ਲਾ ਕੇ ਪਿਛਲੇ 6 ਮਹੀਨਿਆਂ ਤੋਂ ਆਪਦੀਆਂ ਫਲੈਕਸਾਂ ਲਾਈਆਂ, ਅੱਜ ਉਹ ਘਰੇ ਬਾਤੇ ਔਰ ਇੰਨੇ ਨਿਰਾਸ਼ ਕਰਤੇ ਹੈ ਕਿ ਅੱਜ ਇਹਨਾਂ ਨੇ ਲਿਆ ਕੇ ਆਪਣਾ ਭਗਵੰਤ ਮਾਨ ਨੇ ਕਰਮਜੀਤ ਅਨਮੋਲ ਇੱਥੇ ਲਿਆ ਕੇ ਖੜਾ ਕਰਤਾ, ਕਿਉਂਕਿ ਉਹ ਆਪਦੀ ਯਾਰੀ ਪੁਗਾਉਂਦਾ ਹੈ। ਨਾ ਤਾਂ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦਾ ਵਰਕਰ ਹੈ, ਨਾ ਉਹਦੇ ਕੋਲੇ ਮੈਂਬਰਸ਼ਿਪ ਹੈ। ਸੋ ਮੈਂ ਇਸ ਲਈ ਫੈਸਲਾ ਕੀਤਾ ਹੈ ਕਿ ਜਿਹੜੇ ਬੀਜੇਪੀ ਦੇ ਹੰਸਰਾਜ ਹੰਸ ਜੀ, ਉਹ ਵੀ ਜਲੰਧਰ ਤੋਂ ਆ। ਇੱਕ ਹੋਰ ਕਈ ਕਲਾਕਾਰ ਹੈ, ਇੱਕ ਜੱਜ ਹੈ, ਚੰਡੀਗੜ੍ਹ ਰਹਿੰਦਾ ਜੱਜ, ਉਹ ਵੀ ਆਜ਼ਾਦ ਉਮੀਦਵਾਰ ਇੱਧਰ ਨੂੰ ਭੱਜਿਆ ਜਾਂਦਾ, ਇੱਕ ਪ੍ਰੋਫੈਸਰ ਆ ਪਟਿਆਲੇ ਦਾ। ਸੋ ਮੈਂ ਜਿਹੜੀ ਦੱਸਣੀ ਚਾਹੁੰਦਾ ਕਿ ਲੋਕ ਇਹ ਸਮਝਦੇ ਆ ਦੂਰ ਦੁਰਾਡੇ ਬੈਠੇ ਕਿ ਫਰੀਦਕੋਟ ਜਾ ਕੇ ਇਲੈਕਸ਼ਨ ਲੜੀਏ ਔਰ ਮੇਲਾ ਲੁੱਟ ਕੇ, ਜਿਵੇਂ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਚਲੇ ਜਾਂਦੇ ਆ, ਈਸਟ ਇੰਡੀਆ ਕੰਪਨੀ ਲੁੱਟਦੀ ਰਹੀ ਆ ਸਾਡੇ ਭਾਰਤ ਨੂੰ, ਵੀ ਅਸੀਂ ਉੱਥੇ ਫਰੀਦਕੋਟ ਤੋਂ ਸੀਟ ਜਿੱਤ ਕੇ ਆ ਕੇ ਆਪਦੇ ਨਾ ਇੱਥੇ ਆਉਣਾ ਕਿਸੇ ਨੇ। ਮੈਂ ਸਾਰੇ ਹੀ ਲੋਕ ਸਭਾ ਹਲਕਾ ਫਰੀਦਕੋਟ ਦੇ 9 ਹਲਕਿਆਂ ਦੇ ਵੋਟਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਵਾਰ ਇਹਨਾਂ ਨੂੰ ਮੂੰਹ ਨਾ ਲਾਓ। ਇਹਨਾਂ ਨੇ ਤੁਹਾਡੇ ਕੋਲੇ ਬਿਲਕੁਲ ਨਹੀਂ ਆਉਣਾ, ਇੰਨੀ ਇੰਨੀ ਸਿਕਿਉਰਿਟੀ ਹੈ ਔਰ ਇਹਨਾਂ ਨੂੰ ਤਾਂ ਤੁਸੀਂ ਹੱਥ ਨਹੀਂ ਮਿਲਾ ਸਕਦੇ। ਸੋ ਮੈਂ ਤਾਂ ਇਹ ਫੈਸਲਾ ਕੀਤਾ ਹੈ ਕਿ ਮੈਂ ਲੋਕ ਸਭਾ ਹਲਕਾ ਫਰੀਦਕੋਟ ਦਾ ਵਸਨੀਕ ਹਾਂ, ਕੋਟਕਪੂਰਾ ਮੇਰੀ ਰਿਹਾਇਸ਼ ਹੈ ਤੇ ਮੈਂ ਤਾਂਹੀਓਂ ਹੁਣ ਹਰ ਘਰ ਘਰ ਜਾ ਕੇ ਬੇਨਤੀ ਕਰ ਰਿਹਾ ਕਿ ਤੁਸੀਂ ਆਪਣੇ ਹਲਕੇ ਦਾ ਆਜ਼ਾਦ ਉਮੀਦਵਾਰ ਜਿਤਾਓ। ਜਿੱਥੇ ਭਗਵੰਤ ਮਾਨ ਕਹਿੰਦਾ ਨਾ 13-0 ਵੀ ਅਸੀਂ ਝਾੜੂ ਵਾਲੇ 13 ਜਿੱਤਾਂਗੇ, ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ 13-0 ਹੀ ਕਰੋ, ਪਰ 13 ਆਜ਼ਾਦ ਉਮੀਦਵਾਰ ਜਿਤਾ ਕੇ ਭੇਜੋ, ਕਿਉਂਕਿ ਸਾਰੀਆਂ ਰਾਜਸੀ ਧਿਰਾਂ ਨੇ ਪੰਜਾਬ ਨੂੰ ਲੁੱਟਿਆ।
ਤੇ ਸਹੋਤਾ ਸਾਹਿਬ, ਜਿਹੜਾ ਤੁਹਾਡਾ ਏਜੰਡਾ, ਜਿਸ ਤਰ੍ਹਾਂ ਤੁਸੀਂ ਪਹਿਲਾਂ ਸਮਾਜ ਦੇ ਪ੍ਰਤੀ ਲੜਾਈਆਂ ਲੜੀਆਂ, ਅੱਗੇ ਐਮਪੀ ਬਣਨ ਤੋਂ ਬਾਅਦ ਵੀ ਤੁਹਾਡੀਆਂ ਜਿਹੜੀਆਂ ਲੜਾਈਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਇਸੇ ਤਰ੍ਹਾਂ ਸਮਾਜ ਵਾਸਤੇ ਇਸੇ ਤਰ੍ਹਾਂ ਤੁਸੀਂ ਬੋਲਦੇ ਰਹੋਗੇ, ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਦੇ ਰਹੋਗੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਪੰਜਾਬ ਦੇ ਮੁੱਦਿਆਂ ਤੇ ਕੰਮ ਕੀਤਾ, ਉਸੇ ਤਰ੍ਹਾਂ ਤੁਸੀਂ ਇਸ ਤਰ੍ਹਾਂ ਕਰਦੇ ਰਹੋਗੇ, ਜਿਸ ਤਰ੍ਹਾਂ ਦੂਜੇ ਐਮਪੀ ਬਣ ਕੇ, ਜਿਵੇਂ ਸਨੀ ਦਿਓਲ ਪਿਛਲੀ ਵਾਰੀ ਗੁਰਦਾਸਪੁਰ ਤੋਂ ਐਮਪੀ ਬਣੇ, ਉਸ ਤੋਂ ਬਾਅਦ 5 ਸਾਲ ਉਹਨਾਂ ਨੇ ਲੋਕਾਂ ਦੇ ਨਾਲ ਲੋਕਾਂ ਨੂੰ ਮੂੰਹ ਨਹੀਂ ਵਿਖਾਇਆ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਹੀ ਨਹੀਂ, ਕਦੇ ਹਲਕੇ ਦੇ ਵਿੱਚ ਆਏ ਨਹੀਂ, ਉਹਨਾਂ ਨੇ ਕਦੇ ਹਲਕੇ ਦੀ ਕਿਸੇ ਵੀ ਮੁੱਦੇ ਤੇ ਉਹਨਾਂ ਨੇ ਕਦੇ ਆ ਕੇ ਬਿਆਨ ਨਹੀਂ ਦਿੱਤਾ। ਬਿਆਨ ਦੇਣਾ ਤਾਂ ਦੂਰ ਦੀ ਗੱਲ, ਹਲਕੇ ਦੇ ਵਿੱਚ ਲੋਕਾਂ ਨਾਲ ਵਿਚਰੇ ਨਹੀਂ। ਇਸ ਤਰ੍ਹਾਂ ਤੁਸੀਂ ਐਮਪੀ ਬਣਨ ਤੋਂ ਬਾਅਦ ਕਿਤੇ ਇਸ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਲੀਡਰ ਕਰਦੇ, ਇਸ ਤਰ੍ਹਾਂ ਤਾਂ ਨਹੀਂ ਕਰਦੇ ਕਿ ਉਸੇ ਤਰ੍ਹਾਂ ਵਿਚਾਰਧਾਰਾ ਨਾਲ ਜੁੜੇ ਰਹੋ?
ਗੋਰਾ ਜੀ, ਪਹਿਲੀ ਗੱਲ ਤਾਂ